ਤਾਂ ਉਧਰ ਜਲੰਧਰ ਸੀਆਈਆਏ ਅਤੇ ਜ਼ੀਰਕਪੁਰ ਪੁਲਿਸ ਨੇ ਇੱਕ ਸਾਂਝੀ ਕਾਰਵਾਈ ਕਰਦੇ ਹੋਏ ਪੀਰ ਮੁਚਾਲਾ ਦੀ ਮੈਟਰੋ ਟਾਊਨ ਸੁਸਾਇਟੀ ਦੇ ਇੱਕ ਫਲੈਟ 'ਚੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਆਕਾਸ਼ਦੀਪ ਸਿੰਘ ਅਤੇ ਗੌਰਵ ਕਪਿਲਾ ਦੇ ਤੌਰ ਤੇ ਹੋਈ ਹੈ। ਇਸ ਬਾਬਤ ਪੁਲਿਸ ਅਧਿਕਾਰੀ ਨੇ ਕੀ ਕੁਝ ਵੱਡੇ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਦੇਖੋ, ਇੱਕ 10 ਤਰੀਕ ਨੂੰ ਬੜਾ ਮਾੜਾ ਇਨਸੀਡੈਂਟ ਹੋਇਆ ਸੀ ਜਲੰਧਰ ਦੇ ਵਿੱਚ। 96/25 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ ਧਾਰਾ 103 BNS ਤੇ ਆਰਮਜ਼ ਐਕਟ ਦੇ ਵਿੱਚ। ਇਹਦੇ ਵਿੱਚ ਕੁਝ ਦੋਸ਼ੀਆਂ ਵੱਲੋਂ ਇੱਕ ਲੜਕੇ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਉਹਦੇ ਵਿੱਚ 103 BNS ਤੇ ਹੋਰ ਰੈਲੀਵੈਂਟ ਸੈਕਸ਼ਨਸ ਦੇ ਵਿੱਚ ਬਸਤੀ ਬਾਵਾ ਖੇਲ ਥਾਣੇ ਦੇ ਵਿੱਚ 103 ਨੰਬਰ ਮੁਕੱਦਮਾ ਦਰਜ ਹੋਇਆ ਸੀ। ਉਸੇ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ CIA Jalandhar ਦੀ ਟੀਮ ਦੇ ਇੰਚਾਰਜ ਇੰਸਪੈਕਟਰ ਸੁਰਿੰਦਰ, ਨਾਲ ਉਹਨਾਂ ਦੇ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਸਾਡੇ ਥਾਣਾ ਢਕੋਲੀ ਦੇ SHO Simardeep, ਇਹਨਾਂ ਦੀ ਜੁਆਇੰਟ ਟੀਮ ਵੱਲੋਂ ਇਹਨਾਂ ਨੂੰ ਕੋਈ ਇਨਪੁਟ ਸੀਗੀ। ਇੱਥੇ ਮੈਟਰੋ ਪਲਾਜ਼ਾ ਕਲੋਨੀ ਦੇ ਵਿੱਚ ਇਹਨਾਂ ਨੇ ਇੱਕ ਜਗ੍ਹਾ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਦੋਸ਼ੀਆਂ ਨੇ ਪਹਿਲਾਂ ਤਾਂ ਪੁਲਿਸ ਪਾਰਟੀ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ then ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਪੁਲਿਸ ਪਾਰਟੀ ਨੇ ਆਪਣੀ ਤੇ ਪਬਲਿਕ ਦੀ ਪ੍ਰਾਪਰਟੀ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਜਵਾਬੀ ਫਾਇਰ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਹੈ, ਆਕਾਸ਼ ਤੇ ਗੌਰਵ, ਉਹ ਇੰਜਰਡ ਹੋਏ ਨੇ। ਉਹਨਾਂ ਨੂੰ ਅਸੀਂ ਫਸਟ ਏਡ ਲਈ ਤੇ ਉਹਨਾਂ ਦੀ ਹੈਲਥ ਲਈ, ਹੈਲਥ ਚੈੱਕਅਪ ਲਈ ਤੇ ਟ੍ਰੀਟਮੈਂਟ ਲਈ ਹਸਪੀਟਲ ਭੇਜਤਾ ਹੈ।
ਸਰ, ਕਿਹੜੇ ਗੈਂਗਸਟਰ ਦੇ ਗੈਂਗ ਚੋਂ ਇਹ ਦੱਸੇ ਜਾ ਰਹੇ ਨੇ ਜੀ?
ਇਹ ਅਸੀਂ ਮੁੱਢਲੇ ਤੌਰ ਤੇ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਇਹ ਪਤਾ ਲੱਗਿਆ, ਇਹ ਦੋਹੇ ਅਕਿਊਜ਼ਡ ਹੈਗੇ ਜਲੰਧਰ ਦੇ, ਇਹਨਾਂ ਤੇ ਮਲਟੀਪਲ FIRs ਦਰਜ ਹੈ। ਬਾਕੀ ਇਹਨਾਂ ਨੇ ਪਿੱਛੇ ਇੱਕ 10 ਤਰੀਕ ਨੂੰ ਮੈਂ ਜਿਵੇਂ ਦੱਸਿਆ ਮਰਡਰ ਕੀਤਾ ਤੇ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਵੈਰੀਫਾਈ ਕਰਾਂਗੇ ਕਿਹੜੇ ਗੈਂਗ ਨਾਲ ਐਸੋਸੀਏਟਡ ਹੈ ਤੇ ਕਿੱਥੋਂ ਵੈਪਨ ਅਕਿਊਰ ਕੀਤੇ।
ਸਰ, ਇਹਦਾ ਮੋਟਿਵ ਕੀ ਸੀ ਇੱਥੇ? ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਮੋਟਿਵ ਸੀ ਕਿ ਵੈਸੇ?
ਇਹ ਵਾਰਦਾਤ ਕਰਕੇ ਭੱਜੇ ਹੋਏ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ